ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਇਹ ਨਗਰ ਆ ਮਿੱਤਰੋ, ਤੇ ਬਰਗਾੜੀ ਪਿੰਡ ਦੇ ਬਿਲਕੁਲ ਨੇੜੇ ਪੈਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਵੀਰ ਦਾ ਕੰਮ ਹੈਗਾ ਵਾ ਵਪਾਰ ਦਾ। ਮੈਂ ਵਿਖਾਉਣੀ ਆ ਤੁਹਾਨੂੰ ਜਿਹੜੇ ਭਰਾਵਾਂ ਨੇ ਥੋੜੇ ਪੈਸੇ ਲਾਉਣੇ ਆ, ਝੋਟੀ ਅੰਗ ਭਾਲਦੇ ਆ, ਦੁੱਧ ਨੌ ਦਸ ਕਿਲੋ ਦੇਈ ਜਾਵੇ ਉਹ ਚੀਜ਼ ਭਾਲਦੇ ਆ, ਤੇ ਆਜੋ ਫਿਰ ਮਿੱਤਰੋ ਤੁਹਾਡੇ ਫੁੱਲ ਕੰਮ ਦੀ ਮੈਂ ਲੈ ਕੇ ਆ ਗਿਆ। ਕਰਦੇ ਆ ਗੱਲਾਂ ਬਾਤਾਂ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ, ਵਧੀਆ ਪਰਿਵਾਰ।
ਸਿਹਤਾਂ ਤੇ ਪਰਿਵਾਰ ਬਾਈ? ਅੱਛਾ ਨਾ ਵੀਰੇ ਗੁਰਪ੍ਰੀਤ ਬਾਈ, ਘਰ ਬਾਰ ਕਿਵੇਂ ਆ?
ਗੁਰਪ੍ਰੀਤ ਸਿੰਘ। ਹਾਂਜੀ, ਵਧੀਆ, ਠੀਕ ਠਾਕ ਭਰਾ।
ਠੀਕ ਆ। ਅੱਛਾ ਗੁਰਪ੍ਰੀਤ ਬਾਈ, ਜਿਹੜੀ ਝੋਟੀ ਵੇਚਣੀ ਆਪਾਂ, ਕਿੰਨਵਾਂ ਸੂਆ ਵੀਰੇ?
ਦੂਜਾ ਸੂਆ ਵੀਰੇ।
ਦੂਜਾ ਸੂਆ। ਥੋੜੀ ਜਿਹੀ ਲਿੱਸੀ ਸਾਂਭੀ ਨਹੀਂ ਕਹਿੰਦੇ ਹਨਾ।
ਹਾਂ, ਕੱਲੀ ਫਿੱਕੀ ਆ ਵੀਰੇ।
ਹੂੰ, ਅੰਗ ਉਂਗ ਚੰਗੇ ਲੱਗੇ ਆ, ਜਿਵੇਂ ਸਿੰਗ ਸੁੰਗ ਕਿੱਡਾ ਸੋਹਣਾ ਲੱਗਾ ਯਾਰ ਹਨਾ।
ਹਾਂ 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 ਹਾਂਜੀ।
ਅੱਛਾ ਗੁਰਪ੍ਰੀਤ, ਦਿਨ ਕਿੰਨੇ ਲੈ ਜੂਗੀ ਵੀਰੇ ਅਜੇ?
ਦਿਨ ਚਾਰ ਪੰਜ ਹੀ ਲਊ ਵੀਰੇ, ਉਤਰਨ ਲੱਗ ਗਈ ਝੋਟੀ ਹੁਣ।
ਚਾਰ ਪੰਜ ਹੀ ਲਊਗੀ। ਠੀਕ ਠੀਕ ਆ।
ਹਾਂਜੀ, ਪੂਰੀ ਪੂਰੀ ਤਿਆਰ ਵੀਰੇ।
ਥੱਲੋਂ ਸੋਹਣੀ ਤਿਆਰ ਹੋ ਜੂਗੀ, ਦੁੱਧ ਤਾਂ ਦੇ ਦੂ ਦਸ ਗਿਆਰਾਂ ਕਿਲੋ ਯਾਰ।
ਦਸ ਕਿਲੋ ਤਾਂ ਪਹਿਲੇ ਸੂਏ ਦਿੱਤਾ।
ਠੀਕ ਆ, ਦੇਣਾ ਬਣਦਾ ਵੀ ਆ, ਝੋਟੀ ਦੁੱਧ ਵਾਲੀ ਆ ਸਾਰੀ, ਪਤਲੀ ਆ, ਬਰੀਕ ਆ।
ਹਾਂ ਹਾਂਜੀ, ਇੱਕੋ ਮਿੰਟ।
ਕੱਢੀ ਬਾਹਰ ਨੂੰ ਗੁਰਪ੍ਰੀਤ ਬਾਈ। ਲੈ ਵੀ ਮਿੱਤਰੋ, ਸਿੰਗ ਵਿਖਾਈ ਪੁੱਤ ਇਹਦੇ। ਕੱਲਾ ਇਹ ਨਾ ਸੋਚੋ ਵੀ ਮੰਨ ਲਾ ਭਾਅ ਨੀਗਾ ਹੋਊਗਾ ਲੋਟ, ਕਿਉਂਕਿ ਇਹੋ ਜਿਹੀ ਝੋਟੀ ਬਈ ਅੱਜ ਕੱਲ੍ਹ ਦੇ ਵਿੱਚ ਭਾਅ ਨਹੀਂ ਮਿਲਦੇ ਛੇਤੀ ਆ। ਜਿਹੜਾ ਜਿਹੜਾ ਤੁਹਾਨੂੰ ਭਾਅ ਦਵਾਉਣਾ ਨਾ, ਇਹ ਭਾਅ ਦਾ ਯਕੀਨ ਕਰਿਓ ਤੁਸੀਂ ਛੇਤੀ ਮੱਥੇ ਨਹੀਂ ਲੱਗਦਾ। ਥੱਲੋਂ ਵੇਖੋ ਕਿਰਾਂ ਦੀ, ਇਹਨੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਖਿੜ ਜਾਣਾ। ਲਿਆ ਬਾਈ। ਹੂੰ ਗੁਰਪ੍ਰੀਤ ਬਾਈ, ਸੋਹਣੀ ਤਿਆਰ ਹੋ ਜੂਗੀ ਥੱਲੋਂ।
ਹਾਂ, ਬਹੁਤ ਸੋਹਣੀ ਬਾਈ।
ਹੂੰ
ਬਾਕੀ ਸਾਊ ਸਲੱਗ ਪੂਰੀ ਆ।
ਹਾਂ, ਸੀਲ ਵਾਲੀ ਆ ਹਨਾ।
ਹਾਂ,
ਨਹੀਂ ਠੀਕ ਆ ਬਾਈ, ਵਿਚਾਰੀ ਸੰਭੀ ਘੱਟ ਆ ਕਿਤੇ।
ਕਿਤੇ ਦਸ ਕੁ ਦਿਨ ਪਹਿਲਾਂ ਆ ਜਾਂਦੀ ਆਪਣੇ ਕੋਲ ਹੀ।
ਹੂੰ, ਖਾਣ ਪੀਣ ਨੂੰ ਖੁੱਲੀ ਆ।
ਖੁੱਲੀ ਖੁੱਲੀ ਵੀਰੇ, ਕੋਸ ਭਾਈ, ਚਲੋ ਕੋਈ ਚੱਕਰ ਨਹੀਂ।
ਹੂੰ, ਅੱਛਾ ਗੁਰਪ੍ਰੀਤ ਬਾਈ, ਰੇਟ
ਰੇਟ ਵੀਰੇ ਪਚਾਸੀ ਚੋਂ ਮਾਨ ਤਾਨ ਕਰ ਦਿਆਂਗੇ।
ਕਿੰਨਾ ਕੁ ਕਰ ਦਈਏ?
ਹੈਂ, ਕਰ ਦਿਆਂਗੇ ਤਿਰਾਸੀ ਦੀ।
ਕਿੰਨਾ ਕਰ ਦਈਏ?
ਹਾਂ ਨਾ।
ਹਾਂ ਨਾ, ਮੈਂ ਨਿਬੇੜ ਦਿਆਂਗੇ ਨਾ ਕਰਾਂ ਕੰਮ, ਮੈਂ ਕਹਿ ਦਿਆਂ ਕੁਛ ਕਿੰਨਾ।
ਹੈਂ, ਬਸ ਜੈ ਜੀ, ਹੁਣ ਤਾਂ ਨੇੜੇ ਹੀ ਆ ਕੰਮ।
ਚੱਲ ਫਿਰ ਆਪ ਹੀ ਕਰ ਲਈ, ਨਹੀਂ ਕਹਿੰਦਾ ਤੈਨੂੰ ਬਾਹਲਾ, ਕਿਉਂਕਿ ਮਿਲਦਾ ਵੀ ਨਹੀਂ ਭਾ ਯਾਰ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੰਡੀ ਸੀਲ ਪੂਰੀ।
ਠੀਕ ਆ ਬਾਈ। ਅੱਛਾ ਥਣ ਥੁਣ ਓਕੇ ਆ ਚਾਰੇ?
ਹਾਂ ਹਾਂ, ਓਕੇ ਵੀਰੇ।
ਠੀਕ ਆ ਬਾਈ। ਨੰਬਰ ਬਾਈ
ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ ਵੀਰੇ, ਨੜਿਨਵੇਂ ਇੱਕ ਅਠਵੰਜਾ ਚੌਦਾਂ ਚਾਰ ਉਨਤਾਲੀ।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਇਸ ਨੰਬਰ ਤੇ ਗੱਲਬਾਤ ਕਰ ਲਓ। ਪਿੰਡ ਬੁਰਜ ਜਵਾਹਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।